ਦੇਣ ਵਾਲੀ ਗੱਲ ਹੀ ਕੀਤੀ, ਮੈਂ ਤੈਨੂੰ ਉਹ ਨਹੀਂ ਕੀਤੀ ਕਿ ਮੈਂ ਪੰਜ ਪੰਜ ਸੌ ਆਪਾਂ ਕੋਈ ਦਲਾਲ ਵਪਾਰੀ।
ਸਾਢੇ ਸੱਤ ਦੀ ਹੋ ਗਈ।
ਨਹੀਂ,
ਬਹੁਤ ਆ ਬਈ ਯਾਰ, ਫੜ ਵੀ ਲੈ। ਬਾਰਾਂ ਮੰਗਦਾ ਬਈ, ਅੱਠ ਦੇਤਾ ਯਾਰ, ਸਿੱਧਾ ਅੱਠ ਲਾਤਾ।
ਬਾਰਾਂ ਤੈਨੂੰ ਕਿਹਾ ਨਹੀਂ, ਦਸ ਦੀ ਕਹੀ ਤੀ ਸਿੱਧੀ ਆਪਾਂ ਨੂੰ, ਉਹ ਦੂਜੀਆਂ ਨਹੀਂ ਕੀਤੀਆਂ।
ਮਾਨ ਰੱਖ, ਅਸੀਂ ਕਿੱਥੋਂ ਚੱਲ ਕੇ ਆਏ ਆ ਵੇਲਾ, ਸੱਤਰ ਕਿਲੋਮੀਟਰ ਤੋਂ ਆਏ ਆ ਅਸੀਂ, ਸੱਤਰ ਕਿਲੋਮੀਟਰ ਤੋਂ।
ਨਹੀਂ ਯਾਰ, ਉਹ ਨਹੀਂ
ਆ ਲੈ ਝੋਲੀ ਚ ਪਾ ਦੇ, ਆ ਲੈ ਸਾਡੇ ਉਹਦੇ ਉੱਤੇ ਹੋਰ ਕੀ ਆ, ਲੈ ਆ ਲੈ।
ਤੇ ਚੱਲ ਮੈਂ ਤੇਰੀ ਗੱਲ ਹੀ ਹੈ। ਨਹੀਂ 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 ਯਾਰ,
ਦੱਸ ਬਈ ਫਿਰ ਨਵੇੜ ਪਰੇ ਕੰਮ, ਦੱਸ ਦੱਸ ਹੋਰ।
ਵੇਖ ਲਾ ਬਾਈ ਯਾਰ, ਤੂੰ ਤਾਂ ਅੱਗੇ ਨਹੀਂ ਆਇਆ ਸੀ।
ਆਹ ਮੈਂ ਆਏ ਸੀ ਹੁਣ ਸਾਨੂੰ ਪਸੰਦ ਆ।
ਦੱਸ ਦੇ ਯਾਰ ਜਿੰਨੀ ਦੀ ਲੈ ਜਾ, ਮੈਂ ਤੈਨੂੰ ਕੀ ਆਣਾ,
ਚੱਲ ਸਾਨੂੰ ਕਿੰਨਾ ਮੰਗਿਆ ਸੀ?
ਮੈਂ ਤੈਨੂੰ ਬਾਰਾਂ ਕਿਹਾ ਸੀ, ਚੱਲ ਮੈਂ ਗਿਆਰਾਂ ਦੀ ਲੈ ਜਾ,
ਗਿਆਰਾਂ ਦਾ ਬਾਹਲੇ ਆ, ਜੈ ਜੈ ਦੱਸ।
ਤੂੰ ਦੱਸ ਦੇ ਚਾਹੇ
ਪੈਂਹਠ ਸੌ ਦੀ ਹੈ?
ਨਾ।
ਹੋਰ ਦੱਸ ਫਿਰ, ਦੱਸ ਫਿਰ ਬਈ ਯਾਰ, ਤੂੰ ਵੀ ਇੱਕੋ ਦੱਸ ਦੇ।
ਨਹੀਂ ਥੋੜੇ ਚਿਰ ਦਸ ਹਜ਼ਾਰ ਦੀ ਦੇ ਦੇ, ਦਸ ਹਜ਼ਾਰ ਦੀ ਬਸ ਲਿਜਾਣੀ ਹੈ ਤਾਂ ਹਾਂ, ਤੇ ਨਹੀਂ ਕਰਨਾ ਬਸ ਖੜੀ ਹੈ।
ਹੈਂ,
ਦੇਣ ਵਾਲੀ ਗੱਲ ਹੀ ਕੀਤੀ, ਮੈਂ ਤੈਨੂੰ ਉਹ ਨਹੀਂ ਕੀਤੀ ਕਿ ਮੈਂ ਪੰਜ ਪੰਜ ਸੌ ਆਪਾਂ ਕੋਈ ਦਲਾਲ ਵਪਾਰੀ।
ਦਸ ਤਾਂ ਬਾਹਲੇ ਆ।
ਲੈਣ ਵਾਲੇ ਇਹਨਾਂ ਨੂੰ ਬਾਈ ਬਾਲੇ ਕਹੀ ਜਾਣਾ, ਹੁਣ ਤੂੰ ਦੱਸ ਦੇ ਮੈਂ ਤੈਨੂੰ ਕੀ ਦੱਸ, ਮੈਂ ਤਾਂ ਤੈਨੂੰ ਦੇ ਦੀ।
ਤੇ ਕੱਢ ਬਿੱਟੂ ਪੈਸੇ। ਲੈ ਸਾਢੇ ਸੱਤ ਦੀ ਹੋ ਗਈ।
ਨਹੀਂ
ਬਹੁਤ ਆ ਬਈ ਯਾਰ, ਫੜ ਵੀ ਲੈ, ਲੈ ਫੜ, ਉਹ ਮੰਨ ਵੀ ਲੈ।
ਉਹ ਜਾ ਯਾਰ, ਨਹੀਂ ਉਹ ਨਹੀਂ ਉਹ ਭਰਾਵਾ, ਰਹਿਣ ਦੇ, ਰਹਿਣ ਦੇ। ਨਹੀਂ ਨਹੀਂ, ਮੈਂ ਨਹੀਂ ਵੇਖਿਆ ਆਪਾਂ ਨੇ ਵਪਾਰੀ ਆ, ਮੈਂ ਆਪਾਂ ਨੀ ਕੋਈ ਲਿਖਾਈਆਂ ਲਖੂਈਆਂ ਹਜ਼ਾਰ ਦੋ ਹਜ਼ਾਰ ਪਿੱਛੇ, ਪੰਜ ਦੋ ਸੌ ਰੁਪਏ ਪਿੱਛੇ ਮੈਂ ਲਿਖਾਈ ਨਾ ਯਾਰ ਸੌ ਦੋ ਸੌ ਨਾ ਮਹਿੰਗੀ ਹੁੰਦੀ ਆ, ਮੈਂ ਤੈਨੂੰ ਲਿਖਾ ਕੇ ਵੀ ਦੇ ਦੂੰਗਾ, ਤੂੰ ਲੈ ਕੇ ਜਿੰਨੇ ਦੀ ਬੱਕਰੀ ਹੈਗੀ ਹੈ।
ਲੈ ਮੈਂ ਹੁਣ ਸਿੱਧਾ ਹਜ਼ਾਰ, ਮੇਰੀ ਗੱਲ, ਆਪਾਂ ਕਿਹੜਾ ਵਪਾਰੀ ਆ, ਆਪਾਂ ਤਾਂ ਸਿੱਧੇ ਆ। ਤੂੰ ਆਪਦੀ ਕਰਾ ਲਈ ਲਿਖਾਈ, ਮੈਂ ਆਪਦੀ ਕਰਾ ਲੂੰਗਾ, ਆਪਾਂ ਤਾਂ ਉਹ ਵੀ ਨਹੀਂ ਛੱਡਦੇ। ਹਾਂ ਚੱਲ ਉਹ ਤਾਂ ਠੀਕ ਆ, ਤੇਰੀ ਗੱਲ ਮੰਨਦੇ ਆ।
ਆਓ ਕੱਟੋ ਆਓ, ਤੂੰ ਢੰਗ ਦੇ ਹੋਰ ਹੀ ਹੁੰਦੇ, ਮੈਂ ਦੋ ਸੌ ਰੁਪਏ ਪਿੱਛੇ ਰੱਖ ਲਾ ਯਾਰ।
ਲੈ ਫੜ ਫਿਰ, ਫੜ, ਮੰਨ ਵੀ, ਪਾਲਾ ਜੇ ਚ, ਪਾਲਾ ਜੇ।
ਹਾਂ ਮੰਨਣਾ ਹੀ ਹੈ। ਨਹੀਂ ਬਾਈ ਨਹੀਂ
ਲੈ ਹੁਣ ਮੈਂ ਇੰਨੀ ਛਾਲ ਮਾਰਤੀ ਐ, ਦੂਤੇ ਹੁਣ ਕੀ ਕਰ ਦਗੇ?
ਨਹੀਂ ਨਹੀਂ ਛਾਲ ਮੈਂ ਤਾਂ ਬਾਈ ਤੈਨੂੰ ਲੈਣ ਵਾਲੀ ਗੱਲ ਮੁੱਲ ਜੈ ਜੈ
ਮੈਂ ਜਮਾ ਜਾਇਜ਼ ਹੀ ਦੱਸਿਆ ਬਈ ਯਾਰ, ਆਪਾਂ ਕਿਹੜਾ ਤੈਨੂੰ ਘੱਟ ਦੱਸਿਆ ਹੈਗਾ।
ਨਹੀਂ ਬਾਈ
ਦੇਖ ਫਿਰ ਕੋਈ ਹੋਰ ਪਾਲਾ ਸੌ ਦੋ ਸੌ।
ਨਾ ਨਾ, ਸੌ ਦੋ ਸੌ ਨਾ।
ਚੱਲ ਅੱਠ ਹਜ਼ਾਰ ਦੀ ਹੋ ਗਈ ਬਸ।
ਨਹੀਂ ਬਾਈ ਨਹੀਂ, ਮੈਂ ਤਾਂ ਤੈਨੂੰ ਜਮਾਂ ਉਹੀ ਗੱਲ।
ਬਹੁਤ ਆ ਫਿਰ ਹੁਣ, ਅੱਠ ਦੀ ਤਾਂ ਬਹੁਤ ਆ ਯਾਰ ਬਈ।
ਕੀ ਮੰਗਿਆ ਕੀ ਸੀ?
ਬਾਰਾਂ ਮੰਗਦਾ ਬਈ, ਅੱਠ ਦੇਤਾ ਯਾਰ, ਸਿੱਧਾ ਅੱਠ ਲਾਤਾ।
ਬਾਰਾਂ ਤੈਨੂੰ ਕਿਹਾ ਨਹੀਂ, ਦਸ ਦੀ ਕਹੀ ਤੀ ਸਿੱਧੀ ਆਪਾਂ ਨੂੰ, ਉਹ ਦੂਜੀਆਂ ਤੈਨੂੰ ਗੱਲ ਹੀ ਨਹੀਂ ਕਹੀ ਨਾ ਹਜ਼ਾਰ ਦੀ ਨਾ ਸਾਢੇ ਪੰਜ ਸੌ ਦੀ ਨਾ ਪੱਠ ਕੋਠੇ ਆ ਜੀ ਢਲਵਾਂ ਦੇ ਵੰਨ ਵਾਲੇ।
ਪੱਠ ਆ। ਬ- ਬਹੁਤ ਦੇ ਦੇ ਲੈ ਪੈਸੇ ਤਾਂ ਬਹੁਤ ਹੈ ਬਈ ਯਾਰ, ਹਜੇ ਘੱਟ ਹੈ।
ਨਹੀਂ ਬਾਈ ਯਾਰ, ਮੈਂ ਪੂਰੇ ਲੱਗੇ ਤਾਂ ਮੈਂ ਇਹਨੂੰ ਫੜਾ ਦੇਣੀ ਸੀ ਬੱਕਰੀ।
ਤੂੰ ਐ ਦੱਸ ਵੀ ਕਿੱਥੋਂ ਛਾਲ ਕਿੱਥੇ ਮਾਰਤੀ, ਇਹ ਦੂਰ ਤੇ ਹੋਰ ਦੱਸ ਲੈ।
ਨਹੀਂ ਨਹੀਂ, ਛਾਲ ਵਾਲੀ ਨਹੀਂ, ਛਾਲ ਇਹ ਕਿਹੜੀਆਂ ਛਾਲਾਂ ਬਾਈ,
ਜਮਾ ਜਾਇਜ਼ ਆ ਫਿਰ।
ਮੰਗੇ ਹੀ ਉਹਨੇ ਵੇਚਣੀ ਹੈ। ਮੈਂ ਕਿਹੜਾ ਕੋਈ ਵਪਾਰੀ ਆ, ਸਾਡੇ ਤਾਂ ਉੱਥੇ ਵਿਚਾਰੇ ਖੜੇ ਸੀ।
ਤੇਰੀ ਸਾਲ ਦਾ ਤੂੰ ਬਾਰਾਂ ਤੋਂ ਤੇ ਲਿਆ ਕੇ ਦਸ ਦਸ ਹਜ਼ਾਰ
ਉਹ ਕਿੰਨੇ ਉਹ ਕਿੰਨੇ ਆ?
ਨਹੀਂ ਨਹੀਂ, ਉਹ ਤਾਂ ਫਿਰ ਕੋਈ ਗੱਲ ਨਹੀਂ, ਉਹ ਤਾਂ ਮੈਂ ਮੰਨਦਾ ਤੁਹਾਡੀ, ਫਿਰ ਧੱਕਾ ਥੋੜੀ ਆ, ਫਿਰ ਮੰਨੋ ਵੀ ਫਿਰ।
ਬਜਾਈ ਜਾਂਦਾ। ਤੇ ਬਾਰਾਂ ਦੇ ਤੂੰ ਤਾਂ ਕਹਿੰਦਾ ਨਹੀਂ, ਚੱਲ ਮੈਂ ਗਿਆਰਾਂ ਦਿਨ ਦੇਤਾ ਤੇਰੀ ਛਾਲ ਕਹਿੰਦਾ ਤੇ ਚਾਰ।
ਨਹੀਂ ਨਹੀਂ, ਗਿਆਰਾਂ ਤਾਂ ਮੁੱਲ ਰੇਟ ਹੀ ਲਾਇਆ ਆਪਾਂ, ਜਮਾ ਜਾਇਜ਼ ਰੇਟ ਲਾਤਾ ਬਈ, ਇਹ ਉੱਤੇ ਕੁਛ ਨਹੀਂ ਗਾ ਯਾਰ।
ਸਹੀ ਰੇਟ ਤਾਂ ਸਹੀ ਲੈ ਜਾ।
ਨਹੀਂ
ਮੰਨ ਵੀ ਫਿਰ ਬਾਈ ਯਾਰ, ਆਪਾਂ ਨਾ ਕੋਈ ਤੈਨੂੰ ਐ ਰੱਖਿਆ ਵੀ ਪੰਜ ਲੈ ਲਾ, ਦੋ ਸੌ ਪਾ ਲਾ, ਤਿੰਨ ਸੌ ਪਾ ਲਾ, ਚਾਰ ਸੌ ਪਾ ਲਾ, ਆਪਾਂ ਤੈਨੂੰ ਜਮਾ ਜਾਇਜ਼ ਰੇਟ ਦੇਤਾ।
ਨਹੀਂ ਲੈ ਨਹੀਂ
ਫਿਰ ਤੂੰ ਦੱਸ ਦੇ ਬਾਈ।
ਕੀ ਕਸਰ ਰਹਿ ਗਈ ਹੁਣ ਬਾਈ?
ਕਸਰ ਬਾਈ ਕੰਨੀ ਰਹਿ ਗਈ,
ਕੱਢੋ ਯਾਰ।
ਬਾਈ ਯਾਰ, ਕਸਰ ਬਹੁਤ ਆ ਬਾਈ ਯਾਰ, ਮੈਂ ਤਾਂ ਉਹੀ ਗੱਲ ਕਹੀ ਆ, ਕਸਰ ਤਾਂ ਯਾਰ
ਬਾਈ ਕੰਨੀ ਰਹਿ ਗਈ ਕਸਰ ਤਾਂ। ਅੱਠ ਲਾਤਾ ਬਾਈ ਯਾਰ, ਕਸਰ ਤਾਂ ਬਹੁਤ ਹੈ।
ਤੁਸੀਂ ਕਿੱਥੇ ਆ ਗਏ ਹੁਣ?
ਮੈਂ ਦੱਸ ਦੀ ਗਿਆ ਬਾਈ।
ਨਿਬੜੇ ਪਿਆ ਯਾਰ ਸੌਦਾ।
ਨਿੱਬਾ ਸੌਦਾ ਤਾਂ ਹੋਇਆ ਪਿਆ ਬਾਈ।
ਨੇੜੇ ਹੀ ਹੈ। ਨਿਬੜਿਆ ਨਹੀਂ, ਨਿਬੜਿਆ ਤਾਂ ਮੈਂ ਫੜਾ ਦੇਣਾ ਸੀ, ਫਿਰ ਮੈਂ ਪੰਜ ਸੌ ਦਾ ਜੇਬ ਚ ਪਾ ਲੈਣਾ।
ਲਿਖਾਈ ਤੁਸੀਂ ਕਰਾ ਲਓ, ਅੱਡੋ ਅੱਡੀ ਲਿਖਾਈ ਕਰਾ ਦੇ, ਆਪਾਂ ਕੰਮ ਨਿਬੇੜਦੇ।
ਨਹੀਂ, ਉਹ ਲਿਖਾਈ ਦਾ ਤਾਂ ਨਹੀਂ ਯਾਰ, ਉਹ ਤਾਂ ਕਰਾ ਹੀ ਲੈਣੀ ਹੁੰਦੀ ਆ, ਉਹ ਨਹੀਂ ਗੱਲ। ਲਿਖਾਈ ਤੇ ਕਿੰਨਾ ਖਰਚਾ ਆਉਂਦਾ ਸੀ?
ਨਹੀਂ, ਲਿਖਾਈ ਦਾ ਚਲੋ
ਲਿਖਾਈ ਤੇ ਚੱਲ ਦੋ ਸੌ ਹੋਵੇ, ਦੋ ਸੌ ਇਹਨਾਂ ਨੂੰ ਪੈ, ਦੋ ਸਾਨੂੰ ਪੈ ਜੂਗਾ, ਬਸ ਚੱਲ ਇਹੀ ਹੈਗਾ। ਮੁੱਲ ਤਾਂ ਬਹੁਤ ਲਾਤਾ।
ਅੱਠ ਹਜ਼ਾਰ ਰੁਪਏ ਦਾ ਲਾ ਦਿੱਤਾ, ਬੱਚਾ ਹੀ ਹੈਗਾ ਜੀ।
ਦੇ ਦੇ ਦੇ।
ਨਹੀਂ ਬਾਈ ਯਾਰ,
ਦੇ ਦੇ ਬਾਈ, ਮਾਨ ਰੱਖ। ਅਸੀਂ ਕਿੱਥੋਂ ਚੱਲ ਕੇ ਆਏ ਆ ਵੇਲਾ, ਸੱਤਰ ਕਿਲੋਮੀਟਰ ਤੋਂ ਆਏ ਆ ਅਸੀਂ, ਸੱਤਰ ਕਿਲੋਮੀਟਰ ਤੋਂ।
ਨਹੀਂ ਯਾਰ, ਉਹ ਨਹੀਂ
ਬਹੁਤ ਆ ਬਾਈ, ਆ ਜਾ ਖੋਲ, ਉਹ ਖੋਲ ਵਾ, ਕੁਛ ਨਹੀਂ ਹੁੰਦਾ ਯਾਰ, ਮੰਨ ਵੀ ਫਿਰ ਯਾਰ।
ਨਹੀਂ ਨਹੀਂ ਯਾਰ, ਉਹ ਨਹੀਂ ਬਾਈ ਯਾਰ, ਨਹੀਂ ਯਾਰ, ਉਹ ਨਹੀਂ ਨਹੀਂ ਬਾਈ ਯਾਰ, ਨਹੀਂ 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 ਯਾਰ, ਨਹੀਂ ਬਿਲਿਆ, ਉਹ ਨਹੀਂ ਬਿਲਿਆ, ਮੈਂ ਤਾਂ ਯਾਰ ਮੈਂ ਤੈਨੂੰ ਜਦੋਂ ਮੈਂ ਤੇਰੀ ਗੱਲ ਹੀ
ਉਹ ਉਹ ਪਿਓ ਵਰਗਾ ਪਤੰਦਰਾ, ਤੂੰ ਹੁਣ ਇੰਨੀ ਵੀ ਨਹੀਂ ਮੰਨਦਾ ਸਾਡੀ। ਆ ਲੈ ਝੋਲੀ ਚ ਪਾ ਦੇ, ਆ ਲੈ ਸਾਡੇ ਉਹਦੇ ਉੱਤੇ ਹੋਰ ਕੀ ਆ, ਲੈ ਆ ਲੈ
ਨਹੀਂ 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 ਯਾਰ, ਜਦੋਂ ਮੈਂ ਤੈਨੂੰ ਕੋ- ਜੋ ਗੱਡੀ ਮੰਗੀ ਨਹੀਂ, ਤੈਨੂੰ ਵੱਧ ਮੰਗੇ ਹੀ ਨਹੀਂ ਮੈਂ ਤੈਨੂੰ ਪੈਸੇ।
ਹੈਗਾ ਇਹਦੇ ਉੱਤੇ ਕੁਛ? ਤੈਨੂੰ ਪਿਓ ਸਮਾਨ ਮੰਨੀ ਜਾਂਦਾ ਵੀ ਲੈ ਝੋਲੀ ਕਰਤੀ ਤੇਰੇ ਮੂਹਰੇ, ਪਾ ਦੇ।
ਤੇ ਮੈਂ ਫਿਰ ਤਾਂ ਮੇਰੀ ਗੱਲ ਸੁਣੀ, ਜੇ ਦੂਜੇ ਹੁੰਦੇ ਤਾਂ ਮੈਂ ਤਾਂ ਪੰਜ ਪੰਜ ਸੌ ਦੋ ਦੋ ਸੌ ਕਰਕੇ ਪਾਉਂਦੇ ਆ।
ਆ ਲੈ ਫਿਰ ਪਾ ਦੇ।
ਅੱਸੀ ਸੌ ਦੀ ਹੋ ਗਈ, ਨਿਬੇੜ ਕੰਮ।
ਨਹੀਂ ਬਿਲ ਨਹੀਂ ਬਿਲਿਆ, ਨਹੀਂ ਆ ਲੈ।
ਲੈ ਬਸ, ਉਹ ਲੈ ਬਾਈ ਨੇ ਜਿਹੜੀ ਕਹਿਤੀ ਕਹਿਤੀ, ਲੈ ਬਸ।
ਨਹੀਂ
ਹੋਰ
ਮੈਂ ਤੂੰ ਮੈਂ ਬੋਲਿਆ ਕੁਛ? ਮੈਂ ਬੋਲਿਆ?
ਨਹੀਂ ਨਹੀਂ ਤੂੰ ਤਾਂ ਨਹੀਂ, ਤੂੰ ਤਾਂ ਨਹੀਂ ਬੋਲਿਆ ਬਾਈ।
ਲੈ ਫਿਰ ਹੁਣ ਖੋਲ ਚੱਲ ਬਸ।
ਲਕੀਰ ਖਿੱਚਿਆ ਨਾ ਨਹੀਂ ਸਮਝੇ।
ਉਹ ਨਹੀਂ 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 ਬਈ ਯਾਰ, ਸਾਨੂੰ ਪਤਾ ਨਾ, ਨਹੀਂ ਨਹੀਂ ਨਹੀਂ
ਬਸ ਫਿਰ ਬਹੁਤ ਹੈ, ਬਹੁਤ ਹੈ। ਚੱਲ ਫਿਰ ਤੇਰੀ ਇੱਛਾ ਬਾਈ ਯਾਰ, ਤੂੰ ਹੁਣ ਸੌ ਪੰਜਾਹ ਪਿੱਛੇ ਸਾਨੂੰ ਕਹਿਣਾ ਵੀ ਭਾਈ ਜਾ ਵੜੋ।
ਨਹੀਂ, ਸੌ ਪੰਜਾਹ ਪਿੱਛੇ ਸੌ ਸੂ ਤਾਂ ਮੈਂ ਵੇਂਦਾ ਹੀ ਨਹੀਂ, ਸੌ ਸੂ ਨਹੀਂ ਮੈਂ ਵੇਂਦਾ, ਨਹੀਂ ਸੌ ਸੂ ਤਾਂ ਮੈਂ ਵੇਂਦਾ ਹੀ ਨਹੀਂ।
ਗੱਲ ਆਹੀ ਹੈ, ਫਰਕ ਸਾਰਾ ਨਿਕਲਿਆ ਪਿਆ ਹੈਗਾ, ਆਹੀ ਹੈ। ਲੈ ਪਚਾਸੀ ਸੌ ਦੀ ਹੋ ਗਈ, ਲੈ ਹੁਣ ਨਾ ਬੋਲ।
ਸੌ ਚੱਕ ਸਾਢੇ ਨੌ ਦੀ ਲੈ ਜਾ, ਠੀਕ ਆ ਕੁਛ?
ਨਾ ਨਾ ਬਸ ਹੁਣ ਨਹੀਂ, ਨਾ ਨਾ ਹੁਣ ਨਹੀਂ, ਨਾ ਨਾ ਹੁਣ ਨਹੀਂ, ਹੁਣ ਹੁਣ ਤਾਂ ਧੱਕ ਹੁਣ ਤਾਂ ਧੱਕੇ ਨਾਲ ਲੈ ਜਾਂਗੇ ਭਲਾ, ਹੁਣ ਤੂੰ ਜਿਵੇਂ ਮਰਜ਼ੀ ਕਰ ਲੈ। ਲੈ
ਸਾਢੇ ਨੌ ਦੀ ਬਹੁਤ ਆ।
ਉਹ ਨਹੀਂ ਹੈ ਨਹੀਂ ਤਾਂ ਦੇ ਦੋ।
ਆ ਲੈ।
ਸਾਢੇ ਅੱਠ ਦੀ ਹੈਂ? ਉਸ ਫਿਰ ਬਾਈ ਸਾਢੇ ਨੌ
ਓ ਯਾਰ ਭਰਾਵਾ, ਹੁਣ ਵੱਡੇ ਭਾਈ ਤੂੰ ਐ ਕਰੇਗਾ ਜਦੋਂ ਪਿਓ ਮੰਨੀ ਜਾਂਦਾ ਸਾਡਾ ਯਾਰ। ਲੈ ਓ ਯਾਰ ਐ ਨਾ ਕਰ ਵੱਡੇ ਭਾਈ, ਬਜ਼ੁਰਗਾ ਬਹੁਤ ਜਾਇਜ਼ ਹੈ ਜਮਾ।
ਵੇਖ ਲੈ,
ਹੋਰ ਯਾਰ ਖੋਲ ਬਾਈ।
ਚੱਲ ਨੌ ਦੀ ਕਰ ਲਾ ਲਿਖਾਈ ਤੇਰੀ, ਚੱਲ ਦਸ ਹਜ਼ਾਰ ਦੇ ਦੇ, ਓਏ ਨੌ ਦੀ ਕਰ ਲਾ ਬਸ, ਓਏ ਨੌ ਦੀ ਹੋ ਗਈ ਯਾਰ,
ਉਹ ਨਹੀਂ ਨਹੀਂ ਬਸ ਯਾਰ, ਯਾਰ ਬਾਈ ਮੇਰੇ ਇੰਨੇ ਬੰਦੇ ਕਹਿ ਦੇਣ ਠੀਕ ਹੈ ਵੀ ਤੂੰ, ਮੈਂ ਆਪਦਾ ਪੱਖ ਰੱਖ ਕੇ ਤੇਥੋਂ ਪੱਠ ਲਈ ਹੋਵੇ।
ਆ ਫੜ ਲੈ ਫਿਰ ਨੌ ਹਜ਼ਾਰ ਰੁਪਏ ਦੇ ਦੇ ਯਾਰ, ਗੱਲ ਮੁੱਕੀ ਆ।
ਲੈ ਨਾ ਨੌ ਦੀ ਤਾਂ ਫਿਰ ਬਾਈ ਜ਼ਿਆਦੇ ਨਾ।
ਹੈਂ, ਆ ਚੱਕ।
ਨਹੀਂ ਨਹੀਂ, ਅੱਠ ਹਜ਼ਾਰ ਦੇ।
ਉਹ ਮੰਨ ਗਿਆ ਤੇਰੀ ਹੁਣ
ਇੰਨੇ ਬੰਦੇ ਕਹਿ ਦੇਣਾ, ਇੰਨੇ ਬੰਦੇ ਕਹਿ ਦੇਣ ਵੀ ਮੈਂ ਆਪਦਾ ਪੱਖ ਰੱਖ ਕੇ ਤੇਥੋਂ ਪੱਠ ਲਈ ਜਾਂਦਾ ਤਾਂ ਤੂੰ ਮੈਨੂੰ ਦਸ ਦੀ ਦੇ ਦੇ। ਲੈ ਇੰਨੇ ਬੰਦੇ ਕਹਿ ਦੇਣ, ਲੈ ਹੋਰ ਦੱਸ ਵੀ ਮੈਂ ਆਪਦਾ ਪੱਖ ਰੱਖ ਕੇ ਤੇਥੋਂ ਪੱਠ ਲਈ ਐ।
ਨਹੀਂ ਜਾ ਆ ਭਾਈ।
ਜਾ ਯਾਰ, ਲਿਖਾਈ ਕਰਾ ਲਈ ਯਾਰ, ਲੈ ਖੋਲ ਯਾਰ।
ਉਹ ਨਹੀਂ ਉਹ ਹੂੰ।
ਤੂੰ ਆਪਦੀ ਲਿਖਾਈ ਕਰਾ ਲਈ, ਮੈਂ ਆਪਦੀ ਕਰਾ ਲੂੰਗਾ ਬਸ।
ਉਹ ਨਹੀਂ ਨਹੀਂ
ਹੁਣ ਇਹ ਦੂਤੇ ਦਾ ਕੁਛ ਨਹੀਂਗਾ, ਕਿ ਪੂਰੇ ਬਾਰਾਂ ਦੇ ਦਿਆਂ, ਖੁਸ਼ ਹੋ ਜਾਏਗਾ?
ਨਹੀਂ ਨਹੀਂ ਬਾਰਾਂ ਤਾਂ ਜਦੋਂ ਮੈਂ ਕਿਹਾ ਹੀ ਨਹੀਂ, ਬਾਰਾਂ ਤਾਂ ਮੈਂ ਮੰਗਿਆ ਹੀ ਨਹੀਂ, ਤੇ ਬਾਰਾਂ ਕਿਹਾ ਜੀ।
ਬਾ ਫਿਰ ਜਾਇਜ਼ ਆ, ਹੁਣ ਤਾਂ ਖੋਲ ਦੇ ਬਾਈ ਯਾਰ।
ਹੈਂ
ਉਹ ਖੋਲ ਹੁਣ ਨਾ। ਉਹ ਯਾਰ ਵੱਡੇ ਬਾਈ, ਐ ਨਾ ਕਰ ਯਾਰ।
ਹਾਂ ਕਰ ਲਾ ਮੇਰੇ ਤੇ।
ਉਹ ਨਹੀਂ ਨਹੀਂ ਯਾਰ, ਉਹ ਮੰਨ ਨਾ ਨਾ ਹੁਣ ਨਹੀਂ, ਮੈਂ ਨਹੀਂ ਮੈਂ ਨਹੀਂ ਸੁਣਦਾਗਾ।
ਉਹ ਠੀਕ ਆ ਯਾਰ, ਉਹ ਮੇਰੀ ਗੱਲ ਸੁਣ, ਉਹ ਗੱਲ ਸੁਣ ਲੈ ਮੇਰੀ, ਉਹ ਮੇਰੀ ਗੱਲ ਸੁਣ ਲੈ, ਗੱਲ ਤਾਂ ਸੁਣ ਲੈ। ਨੌ ਹਜ਼ਾਰ ਰੁਪਈਆ ਦੇ ਦੇ ਖਾਈ, ਮੈਂ ਆਪਦੀ ਕਰਾ ਲੂ, ਤੂੰ ਆਪਦੀ ਕਰਾ ਲਈ ਬਸ।
ਨਾ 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 ਨਾ, ਮੈਂ ਨਹੀਂ ਸੁਣਦਾ।
ਨਹੀਂ ਬਸ ਠੀਕ ਹੈ ਨਾ,
ਮੈਂ ਲਿਖਾਈ ਆਪ ਜੀ ਕਰਾ ਲਓ ਤੁਸੀਂ ਸਾਢੇ ਸਾਢੇ ਅੱਠ।
ਜਾਂ ਜੇ ਸਾਢੇ ਅੱਠ ਦੇ ਦੇ ਤੇ ਲਿਖਾਈ ਸਾਰਾ ਕੁਝ ਤੂੰ ਕਰਾਉਣਾ, ਮੈਂ ਤਾਂ ਤੈਨੂੰ ਫੜਾ ਦੀ, ਮੈਨੂੰ ਸਾਢੇ ਅੱਠ ਹਜ਼ਾਰ ਰੁਪਈਆ ਦੇ ਦੇ ਚੱਲ।
ਚੱਲ ਦੇ।
ਖੁਸ਼ ਹੈ?
ਹਾਂ ਬਸ ਠੀਕ ਹੈ, ਖੁਸ਼ ਹਾਂ।
ਖੁਸ਼ ਹੈ? ਹੋਰ ਕੁਛ ਚਾਹੀਦਾ?
ਨਾ
ਚੱਲ ਐਨੂੰ
ਵੇਖ ਲਾ, ਫੇਰ ਨਾ
ਨਹੀਂ ਨਹੀਂ ਬਸ ਲੈ
ਮੂੰਹ ਰੱਖ, ਐਨੂੰ
ਆਖੀ।
ਗੱਲ ਹੈ
ਐਨੂੰ ਮੂੰਹ ਰੱਖ ਐਨੂੰ।
ਨਹੀਂ ਬਈ, ਇਹਨੇ ਜਿੰਨਾ ਕਹਤਾ ਆਪਾਂ ਉਹਨਾਂ ਮੁੱਲ ਦੇਤਾ ਇਹਨੂੰ।
ਚੱਲ ਦੇ ਫਿਰ ਯਾਰ।
ਖੁਸ਼ ਹੈ?
ਉਹ ਖੁਸ਼
ਲਿਖਾਈ ਤੇਰੀ।
ਹੈ?
ਸਾਰਾ ਕੁਝ ਲਿਖਾਈ ਕਰਾ ਲਾ ਬਸ, ਚੱਲ ਲੈ ਜਾ
ਆ ਜਾ ਬਸ,
ਪੈਸੇ ਦੇ ਨਿਬੇੜ ਕੰਮ
ਠੀਕ ਹੈ।
ਦੇ ਪੈਸੇ,
ਕੇ ਗੂਗਲ ਪੇ ਕਰਨੇ ਆ?
ਨਹੀਂ ਨਹੀਂ, ਕੈਸ਼ ਹੀ ਦੇਣਾ।
ਕੈਸ਼ ਹੀ ਦੇ ਦਿੰਨੇ ਆ।
ਤੇ ਫਿਰ ਇੱਥੇ ਵੀਡੀਓ ਜੀ ਦੇ ਦੇ ਯਾਰ।
ਹੋਰ ਦੇ ਦੇ।
ਨਿਬੇੜੋ ਬਾਈ ਯਾਰ, ਸਾਹਮਣੇ ਨਿਬੇੜੋ ਕੰਮ। ਬਣੀ ਬੁਣੀ ਤਾਂ ਨਹੀਂ ਬਾਪੂ?
ਨਾ ਬਾਈ ਨਹੀਂ ਨਹੀਂ,
ਕਿਹੜਾ ਪਿੰਡ ਹੈ ਜੀ?
ਕੋਠੇ ਬਹਾਨਾ, ਕੋਠੇ ਬਹਾਨਾ ਪੈਂਟਾ ਲਵਾਂਗਲਾ।
ਢਿਲਵਾਂ ਕਲਾਂ, ਠੀਕ ਹੈ ਜੀ। ਆਪਣਾ ਜੀ?
ਆਵਲ ਖਰਾਣਾ ਪਿੰਡ ਆ ਬਾਈ।
ਠੀਕ ਹੈ, ਬਹੁਤ ਬਹੁਤ ਧੰਨਵਾਦ ਬਾਈ ਤੁਹਾਡਾ ਸੌਦਾ ਕਰਨ ਦੇ ਲਈ, ਤੇ ਬਾਈ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਕੋਈ ਆਸੇ ਪਾਸੇ ਦਾ ਮਾਨ ਤਾਨ ਮੰਨਿਆ।
ਅਰ ਬਜ਼ੁਰਗਾ, ਮਾਨ ਤਾਨ ਤੂੰ ਨਹੀਂ ਮੰਨਿਆ, ਨਹੀਂ ਮੰਨਿਆ, ਆਪ ਹੀ ਮੂੰਹੋਂ ਨਿਕਲਦਾ, ਆਪੇ ਮੂੰਹੋਂ ਨਿਕਲਦਾ ਵੀ ਨਹੀਂ ਮੰਨਿਆ।
ਨਹੀਂ ਯਾਰ ਮੈਂ ਨਹੀਂ ਮੰਨਿਆ, ਮੈਂ ਤਾਂ ਮੈਂ ਛੱਡ ਦੂੰਗਾ ਤੈਨੂੰ। ਉਹ ਨਹੀਂ ਨਹੀਂ ਬਾਈ, ਮੈਂ ਤੈਨੂੰ ਦੱਸਾਂ, ਮੈਂ ਤੈਨੂੰ ਆਪਦੇ ਵਰਗਾ ਕਰਕੇ ਨਾ ਮੈਂ ਦੂਜੇ ਬੰਦਿਆਂ ਜਿਵੇਂ ਤੂੰ ਆਪਦੇ ਸੀ, ਮੈਂ ਨਾ ਨੇੜੇ ਨਹੀਂ ਹੋਣ ਦਿੰਦਾ ਸੀ।
ਲੱਗੇ ਲਾ ਕੇ ਗਏ ਪਹਿਲਾਂ ਦੋ ਵਾਰ ਤੱਕ ਦੋ ਘੱਟ ਆ ਗਏ।
ਇਹ ਕਿਸਮਤ ਚ ਇਹਨਾਂ ਦੇ ਸੀ, ਇਹ ਉਹਨਾਂ ਦੇ ਨਹੀਂ ਸੀ ਜਿਹੜੇ ਨਹੀਂ ਲੈ ਕੇ ਗਏ। ਇਹ ਹੁੰਦੇ ਮੁਕੱਦਰਾਂ ਦੇ ਸੌਦੇ। ਔਰ ਪੱਟ ਬਹੁਤ ਚੰਗੀ ਆ, ਕਾਲੀ ਡੱਬੀ, ਦੋ ਦੰਦ ਬਾਈ।
ਠੀਕ ਆ, ਹੁਣ ਛੋਟ ਕਰ ਦੇ ਬਾਈ। ਠੀਕ ਆ, ਜਾਇਜ਼ ਆ ਗੱਲ।
ਚੱਲ ਕੋਈ ਨਹੀਂ ਹੁੰਦਾ ਜੈ ਯਾਰ, ਮੈਂ ਤਾਂ ਮਈਆਂ 'ਚ ਨਹੀਂ ਵੇਖਿਆ
ਕਰਾਓ ਲਿਖਾਈ ਬਾਈ ਯਾਰ, ਖੁਸ਼ ਹੋ।
ਹੋਰ
ਇਹ ਤਾਂ ਤੂੰ ਤਾਂ ਇਹ ਤਾਂ ਬਈ ਤਾਂ ਹੈ ਹੀ ਬੱਟ ਤੇ ਮੈਂ ਤਾਂ ਹਾਂ ਆ ਜਾ ਕਰ ਬਾਈ।
ਚੱਲ ਕੋਈ ਨਹੀਂ, ਲੈ ਛੋਟ ਕਰ ਦੇ ਹੁਣ। ਆ ਜਾਓ।
ਠੀਕ ਆ ਬਾਈ, ਬਹੁਤ ਔਖਾ ਯਾਰ, ਲੱਗਦੀ ਬਣੀ ਆ ਯਾਰ।
ਨਾ ਬਾਈ ਯਾਰ ਮੈਂ ਨਾ ਵੀ ਆਪ ਨਹੀਂ।
ਨਹੀਂ ਬਣੀ।
ਠੀਕ ਹੈ।